ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਵਰਾਹ ਤੋਂ ਕਰਾਂਗੇ ਜੀ ਕਵਰ। ਝੋਟੀ ਦਿਖਾਵਾਂ ਤੁਹਾਨੂੰ ਬੂਰੀ ਇੱਕ, ਕਿੰਨੇ ਕੁ ਦਿਨ ਕੱਟਦੀ ਹੈ ਜਾਂ ਕਿਹੜਾ ਸੂਆ ਸੂਗੀ, ਉਹ ਬਾਈ ਜੀ ਤੋਂ ਪੁੱਛਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਬਾਈ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ 98767 ਵੀਰੇ 82344।
82344, ਪਿੰਡ ਆਪਣਾ ਜੀ?
ਪਿੰਡ ਸੇਲਵਰਾਹ ਜੀ।
ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਠਿੰਡਾ ਵੀਰੇ।
ਤਹਿਸੀਲ ਆ ਗਈ ਰਾਮਪੁਰਾ ਫੂਲ।
ਰਾਮਪੁਰਾ ਫੂਲ।
ਨੇੜੇ ਆਪਣੇ ਇੱਕ ਪਾਸੇ ਭਾਈ ਰੂਪਾ ਤੇ ਇੱਕ ਪਾਸੇ ਫੂਲ, ਹਨਾ?
ਹਾਂਜੀ ਹਾਂ।
ਤੇ ਬਾਈ ਜਿਹੜੀ ਅੱਜ ਆਪਾਂ ਝੋਟੀ ਦੇਖੀ ਇਹਨੇ ਸਕਰੀਨ ਤੇ,
ਵੀਰੇ ਦੂਜੇ ਸੂਏ ਸੋ ਗੱਭਣਾ ਮਤਲਬ ਲੈਂਦੀ ਆ, ਅੱਜ ਤੋਂ ਹਫ਼ਤਾ ਕੁ ਲੈਂਦੀ ਆ ਵੀਰੇ।
ਹਫ਼ਤਾ ਕੁ ਲੈਂਦੀ ਹੈ। ਤੇ ਪਹਿਲੇ ਸੂਏ ਕਿੰਨਾ ਕੁ ਮਾਲਕਾਂ ਨੇ ਦੁੱਧ ਦੱਸਿਆ?
ਹਾਂ, ਇਹਦਾ 11-12 ਲੀਟਰ ਦੁੱਧ ਦਿੱਤਾ ਵੀਰੇ।
11 ਤੋਂ 12 ਲੀਟਰ ਦੁੱਧ ਦਾ ਦਿੱਤਾ ਹੋਇਆ।
ਹਾਂ ਹਾਂਜੀ ਹਾਂ।
ਤੇ ਭਾਰ ਪਿੱਛੇ ਥਣਾਂ ਦੀ ਓਕੇ ਬਾਈ?
ਭਾਰ ਦੀ, ਥਣ ਬੋਰ ਦੀ ਸਾਰੀ ਜ਼ਿੰਮੇਵਾਰੀ ਆ ਵੀਰੇ, ਖਾਣ ਪੀਣ ਤੱਕ ਜ਼ਿੰਮੇਵਾਰੀ ਆ ਜੀ।
ਓਕੇ ਜੀ। ਖਾਣ ਪੀਣ ਤੇ ਜ਼ਿੰਮੇ। ਤੇ ਐਤਕੀ ਬਾਈ ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਦੇ ਦੂ ਬਾਈ 14 ਤੋਂ 15 ਬਸ।
14 ਤੋਂ 15। ਖੋਲੋ ਜਿਹੜਾ ਤੋਰਾ ਕਰਾ ਕੇ ਚੈੱਕ। ਚੰਗੀ ਆ ਗਈ ਜੀ, ਕੱਦ ਕਾਠ ਫੁੱਲ ਆ ਗਿਆ। ਥਣ ਲੇਵੇ ਦੀ ਅੱਜ ਵੀ ਚੰਗਾ ਤਿਆਰ ਕਰੀ ਫਿਰਦੀ ਤੇ ਘਰ ਵੀ ਲੈਣਾ।
ਹਾਂ ਹਾਂ, ਹਜੇ ਬਾਈ ਹਫਤਾ ਪੂਰਾ ਪਿਆ ਇਹਦਾ।
ਓਕੇ, ਲਿਬੜੀ ਤਿਬੜੀ ਉਵੇਂ ਜੱਜਮੈਂਟ ਕਰਿਓ।
ਹਾਂਜੀ ਹਾਂ।
ਆਹ ਦੇਖੋ ਜੀ, ਤੇ ਪਿਓਰ ਕੱਦ ਪੂਰਾ ਫੁੱਲ, ਬਾਕੀ ਪਿਓਰ ਬੂਰੀ ਹੈ ਨਾ?
ਕੱਦ ਕੁੱਦ ਬਹੁਤ। ਹਾਂਜੀ ਹਾਂ।
ਪਿਓਰ ਬੂਰੀ ਆ ਗਈ। ਜਿਹੜੇ ਭੈਣ ਭਰਾਵਾਂ ਨੂੰ ਬੂਰੀ ਦਾ ਸ਼ੌਂਕ ਆ ਉਹ ਪੂਰਾ ਹੋ ਜਾਣਾ ਜੀ।
ਕੱਦ ਕੁੱਦ ਪੱਖੋਂ ਵੀ ਨਾ ਕੋਈ ਛੋਟੀ ਮੰਨੇ।
ਨਾ ਵੱਡੀ ਕੱਦ ਕਾਠ ਵਾਲੀ ਹੈ, ਚੰਗੀ ਕੁਆਲਿਟੀ ਵਾਲੀ ਝੋਟੀ ਆ ਗਈ ਹੈ।
ਹਾਂ, ਕੋਈ ਆਏ ਨਹੀਂ ਬਾਈ, ਪਲੀ ਵੀ ਆ ਚੰਗੀ।
ਆਹ ਦੇਖੋ ਜੀ, ਥਣ ਲੇਵੇ ਦੀ ਚੰਗੀ ਸਾਫ ਸੁਥਰੀ ਹੈ ਜੀ। ਕੱਲਾ ਕੱਲਾ ਥਣ ਤੇ ਚਾਰੇ ਹੀ ਥਣ ਸਪੇਸ ਦੇ ਉੱਤੇ ਹੈ ਜੀ। ਆਹ ਦੇਖੋ,
ਥਣ ਪਿਛਲਾ ਬਹੁਤ ਸੋਹਣੀ ਆ ਬਾਈ, ਥਣ ਥੁਣ ਬਣ।
ਬਹੁਤ ਹੀ ਜ਼ਿਆਦਾ ਸੋਹਣੀ, ਚੰਗੀ ਤਿਆਰ ਹੋਣਾ ਇਹਨੇ ਕਰਮਾਂ ਨੇ। ਆਹ ਦੇਖੋ ਜੀ, ਕੱਲਾ ਕੱਲਾ ਥਣ ਤੇ ਚਾਰੇ ਥਣ ਸਪੇਸ ਤੇ। ਬਾਕੀ ਦੀ ਗੱਲ ਬੂਰੀ ਚੰਗੀਆਂ ਬੂਰੀਆਂ ਚੋਂ ਆ ਗਈ ਹਨਾ।
ਹਾਂਜੀ ਹਾਂ, ਪੂਰੀ ਵਧੀਆ ਬਾਈ।
ਤੇ ਬਾਈ ਡਿਮਾਂਡ ਫਿਰ
ਡਿਮਾਂਡ ਇਹਦੀ ਬਾਈ ਫੋਨ ਤੇ ਹੋਊਗੀ ਜਮਾਂ ਜਾਇਜ਼।
ਕੱਚੀ ਦੇ ਹਿਸਾਬ ਨਾਲ ਹਨਾ, ਤੇ ਜਮਾ ਜਾਇਜ਼।
ਹਾਂਜੀ, ਹਫਤੇ ਦੀ ਕੱਚੀ ਆ ਬਾਈ ਯਾਰ, ਪੂਰੀ ਚੰਗੀ ਆ, ਕੋਈ ਐ ਨਾ ਛੋਟੀ ਮੰਨ ਕੇ ਆਵੇ ਹਨਾ।
ਹਾਂ ਠੀਕ ਆ ਜੀ, ਜਾਇਜ਼ ਰੇਟ ਹੋਊਗਾ ਜਮਾ।
ਹਾਂ,
ਅੱਗੇ ਵੀ ਬਾਈਆਂ ਜਾਇਜ਼ ਹੁੰਦੇ, ਅੱਜ ਵੀ ਜਾਇਜ਼ ਹੋਊ। ਚੰਗੀ ਸਾਫ ਸੁਥਰੀ ਬੂਰੀ ਝੋਟੀ ਤੁਹਾਨੂੰ ਕਵਰ ਕਰਕੇ ਦਿੱਤੀ ਆ, ਕੋਈ ਬਾਹਲਾ ਇਹਦਾ ਰੇਟ ਨਹੀਂ ਹੋਣਾ, ਜਮਾ ਜਾਇਜ਼ ਰੇਟ ਹੋਊਗਾ। ਤੇ ਨੰਬਰ ਬਾਈ ਇੱਕ ਵਾਰੀ ਫੇਰ ਬੋਲ ਦਿਓ।
ਨੰਬਰ ਬਾਈ 98767 82344।
82344, ਪਿੰਡ ਸੇਲਵਰਾਹ ਜੀ। ਇੱਕ ਝੋਟੀ ਸੀ, ਇੱਕ ਤੁਹਾਨੂੰ ਕਵਰ ਕਰਕੇ ਦਿੱਤੀ ਆ। ਬਾਕੀ ਸਾਰੇ ਵੀਰਾਂ ਦਾ ਤਾਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ।